ਭਾਜੀ ਮੈਂ ਮੈਂ ਮੇਰੇ ਬੱਚੇ ਨੇ ਆ ਕੇ ਮੈਨੂੰ ਚਿੱਤਾ ਗਿਆ ਪਾਪਾ ਪੁੱਲ ਚਾ ਗਈ ਮੈਂ ਆ ਕੋ ਕੁਣਾ ਕਰਦਾ ਮੈਂ ਤਾਂ ਦਾ ਸਾਥ ਦੇ ਰਿਹਾ ਤੇ ਵੀਡੀਓ ਬਣਾ ਰਿਹਾ ਤੇ ਦੇਖੋ ਜਿੰਨੀ ਮੰਡੀ ਰਾਣੀ ਹੈ ਗੱਟੂ ਛੱਡੋ ਪਲਾਸਟਿਕ ਛੱਡੋ ਹੈ ਸਾਰੇ ਵਿੱਚ ਛੱਡੇ ਹੋਣੇ ਉਹਨਾਂ ਜੋ ਮੈਂ ਵੀ ਵੇਚਿਆ ਜੇ ਮੈਂ ਕਿੰਨਾ ਮੈਂ ਵੇਚਿਆ ਮੈਂ ਪਹਿਲੇ ਸਾਲ ਵੇਚ ਕੇ ਛੱਡਿਆ ਗਲਤ ਹੀ ਕਿਟੂ ਜਦੋਂ ਨਹੀਂ ਪਤਾ ਹੀ ਵੇਚ ਦਿੱਤਾ ਜਦੋਂ ਪਤਾ ਲੱਗਾ ਉਹਦੇ ਛੱਡ ਦਿੱਤਾ ਜੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇਣ ਨੂੰ ਵੀਰੰਡਿਆ ਦੇ ਦੇ ਵੀਡੀਓ ਪਾ ਜੀ ਵੀ ਇੱਕ ਬਹੁਤ ਪ੍ਰੇਸ਼ਕੀ ਹੈ ਜੀ ਕੋਈ ਨਹੀਂ ਸ਼ਾਇਦ ਐਸਾ ਜੀ ਸਾਡਾ ਮੀਟਿੰਗ ਕੀਤੀ ਹੈ ਕੋਈ ਨਾਲ ਸਿਰ ਤੇ ਦੂਰੀ ਛੱਡੀ ਚਲੋ 10 ਜਿੱਤੇਰਾ ਮਹੀਨਾ ਜ਼ਰੂਰ ਆਉਂਦਾ ਬੋਲ ਤੇ ਮਿਲੋ ਯਾਰ ਜੀ ਜਾਂ ਜੇ ਤੁਸੀਂ ਆਪਣੇ ਘਰਲੇ ਆ ਕੋਈ ਇੱਕ ਪਾਜੀ ਇੱਕ ਮਿੰਟ ਵੀਡੀਓ ਪਾਉਣੇ ਕਿ ਸਾਨੂੰ ਸਾਰਾ ਆਹ ਨਾ ਪੰਨਾ ਦੇ। ਤੁਹਾਡੇ ਸਾਹਮਣੇ ਬੋਲੀ ਬੋਲਿਆ ਲੱਗਦਾ ਪੱਛੋਂ ਚਲਵਾਓ। ਇੱਕ ਈ ਗੱਲ ਆ ਸੀ ਤੁਹਾਡੀ ਹਾਜ਼ਰੀ ਜੀ ਚੈੱਕ ਕਰ ਲੈਨੇ ਆ। ਲੋ ਸਾਰੇ ਦਾ ਹਿਸਾਬ ਕੋਈ ਸ਼ਹਿਰ ਦੇ ਤੁਹਾਡਾ ਵੀ ਸੱਜ ਬਣਦਾ ਜੇ ਤੁਹਾਨੂੰ ਪਤਾ ਤੇ ਦੱਸੋ ਤੁਹਾਨੂੰ ਸਹੀ ਨਹੀਂ ਜੀ ਕੋਈ ਭਾਰ ਨਹੀਂ ਚਾਹੋ। ਕੋਈ ਉਸ ਇਨੀ ਆਪਾ ਦੇ ਕੋਲ ਤੁਹਾਨੂੰ ਸਾਰੇ ਪੰਜ ਹਜ਼ਾਰ ਕੋਈ ਸਮਝ ਨਹੀਂ ਆ ਮੈਂ ਮੈਨੂੰ ਗਿਆਨ ਬੜੀ ਲੋ ਇਨਫਾਰਮੈਂਟ ਆਸ। ਤੁਸੀਂ ਪਤਾ ਦੇ ਦਿਓ। ਕਈ ਮੈਨੂੰ ਨਹੀਂ ਪਤਾ ਲੱਗਦਾ ਪਤਾ ਨਹੀਂ ਕਰ ਤੁਹਾਨੂੰ ਪਤਾ ਤੁਸੀਂ ਦੱਸੋ। 450 ਜੀ ਆਉਂਦੇ ਆਪੋ। ਗਲਤ ਨਹੀਂ ਜੀ। ਕੀ ਇਹ ਬੋਲੀ ਕੰਮ ਨਾ ਪੂਰਸੋ? ਰੱਬੀ ਕੋ ਸਾਰੇ ਕੰਮਾਂ ਨੂੰ ਪੁੱਛਦੇ ਨਹੀਂ ਹੁੰਦੇ ਦੇਖੋ ਜਿਹੜੇ ਸਿਆਣੇ ਲੋਕ ਹੁੰਦੇ ਨੇ ਕਿ ਉਹਨਾਂ ਦੇ ਵੀ ਹੁੰਦੇ ਆ ਇਨਫੋਰਮੇਸ਼ਨ ਦਿੱਤੀ ਆ ਤੁਹਾਨੂੰ ਦੱਸੋ ਕਿੰਨ ਕਸੂ ਜਾਨੇ ਯਾਦ ਤੂੰ ਵੀ ਕੋਠਿਆਂ ਤੋਂ ਜਾ ਕੇ ਚੈਕਿੰਗ ਕਰੋ ਈ পুয়ড সাটেযেলে কাঝ়কা ণঠচযে হানানান্ মকেলে শান্ ਉਹ ਕੋਈ ਨਹੀਂ ਚੌਂਕਾਂ ਦੇ ਦੋਸਤ ਨਹੀਂ ਕਹਿੰਦੇ ਨਹੀਂ ਜਾਂਦੇ ਇਹ ਚੈੱਕ ਕਰਨ ਲਈ ਸਰ ਇਹ ਤੁਹਾਡੀ ਜਾਨ ਦੀ ਗੱਲ ਕੀਤੀ ਨਹੀਂ ਇਹ ਬੇਨਤੀ ਕੀਤੀ ਐਸਐਸਵੀ ਸਾਹਿਬ ਨੂੰ ਮੈਂ ਕਿਹਾ ਮੈਂ ਅੱਗੇ ਵੀ ਜਦੋਂ ਇੱਥੇ ਮੀਟਿੰਗ ਹੋਈ ਹੈ ਕਮਿਊਨਿਟੀ ਆਲ ਉਦੋਂ ਵੀ ਬੇਨਤੀ ਕੀਤੀ ਐਸਐਸਵੀ ਸਾਹਿਬ ਨੂੰ ਕਿ ਸਰ ਬਟਾਲੇ ਦੇ ਘਟੂ ਬਹੁਤ ਵਿਕ ਰਿਆ ਜੀ ਅੱਜ ਵੀ ਵਿਕ ਰਿਆ ਅਗਰ ਤੁਸੀਂ ਕਹਿੰਦੇ ਵੀ ਉਹ ਵੇਖੋ ਅੱਜ ਦੀ ਜੇਕਰ ਮੈਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਚੀਜ਼ ਨਹੀਂ ਆਈ ਉਹ ਤੁਹਾਨੂੰ ਲੱਗਦਾ ਗੱਟੂ ਨਹੀਂ ਨਿਕਰਿਆ ਆਪਾਂ ਡਰੋਨ ਚਲਾਈਏ ਸ਼ਹਿਰ 'ਚ ਪ੍ਰੈਸ਼ਰ ਹੀ ਹੁੰਦਾ ਵੇਖੋ ਇੰਨੀ ਮੋਰਸ ਮੇਰੀ ਦੁਕਾਨ ਦੇ ਉੱਤੇ ਮੇਰੇ ਉੱਤੇ ਆ ਗਿਆ ਹੈਵੀ ਹੋਣਾ ਕਿ ਲੈ ਵੀ ਤੁਸੀਂ ਇੰਨੀ ਗੱਲ ਕਿਉਂ ਕਹੀ ਜੀ ਕਹੇ ਕਈ ਕਿਸੇ ਨੇ ਸਰ ਦੇਖੋ ਮੇਰੀ ਮੇਰੀ ਕਿਸਮਤ ਨਹੀਂ ਦੱਸੋ ਪਾਣੀ ਕਿਸੇ ਨੇ ਮਾੜਾ ਨਹੀਂ ਕਿਆ ਤੁਸੀਂ ਵੀਡੀਓ ਪਾਈ ਹੈ ਤੇ ਸ਼ਰੇਆ ਵਿਗ ਰਿਹਾ ਸਰ ਜੇ ਨਹੀਂ ਵਿਗ ਰਿਹਾ ਭਾਈ ਤਾ ਡਰੋਨ ਚਲਾ ਦਿਨੇ ਲੋਕਾਂ ਦੇ ਘਰਾਂ ਚ ਘਟੂ ਨੇ ਉਹ ਵੀ ਚਲੋ ਚਲੋ ਆਪਾਂ ਅੱਜ ਹੀ ਚੈੱਕ ਕਰ ਲਈਏ ਸਰ 11 ਮੱਲੇ ਚਲ ਜਓ ਸ਼ਰੇਆ ਘਟੂ ਵਿਗ ਰਿਹਾ ਥਾਣਾ ਚਿੱਡੀ ਦੇ ਬਾਅਦ ਚਲੋ ਸਰ ਦੱਸੋ ਮੈਨੂੰ ਕੋਈ ਸੀ ਨੌਕਰੀ ਦਿਓ ਮੈਂ ਵੇਖਿਓ ਵੜ ਕੇ ਰਹਾਂਦਾ ਮੈਨੂੰ ਡੀਸੀ ਸਾਹਿਬ ਕੋ ਆਰਡਰ ਲੈ ਕੇ ਦਿਓ 10 ਦਿਨ ਮੈਨੂੰ ਦਿਓ ਤੇ ਕੁਰਸੀ ਦੇ ਭਾਵੇਂ ਨਾ ਘਟੂ ਰੋਕ ਕੇ ਦਿਨਾ ਵਗਦਾ ਹੱਲ ਕਰਿਓ ਦੇਖੋ ਇਹ ਮੈਂ ਤੁਹਾਨੂੰ ਨਹੀਂ ਕੱਲੇ ਰਿਹਾ ਦੇਖੋ ਮੈਂ ਡੀਸੀ ਸਾਹਿਬ ਨੂੰ ਬੇਨਤੀ ਬੜੀ ਵਾਰੀ ਕਰ ਚੁੱਕਾ ਪਿਛਲੇ ਸਾਲ ਹਿਮਾਚਲ ਅਗਰਵਾਦੀ ਡੀਸੀ ਸੀ ਇੱਥੇ بڑے ਪੱਤਰਕਾਰ ਅਗੇ ਨੇ ਪੱਤਰਕਾਰ ਤੁਹਾਡੀ ਵੀਡੀਓ ਅਜੇ ਵੀ ਦੇਖਨੇ ਹੋਣਗੇ ਸਭ ਨੇ ਖਬਰ ਲਾਈ ਅੱਡੇ ਚੱਲ ਪਏ ਦੋ ਰਾਣਾਂ ਵਾਲੇ ਐਂ ਕਿਉਂ ਨਹੀਂ ਚੱਲੇ ਕਿਉਂਕਿ ਗੱਟੂ ਵੇਚ ਰਿਹਾ ਕਿਹੜੇ ਆਮ ਬਟਾਲੇ ਸ਼ਹਿਰ ਦੇ ਸਰ ਘਟੂ ਵੇਚਦੇ ਆ ਤੁਸੀਂ ਹੁਣ ਸਾਨੂੰ ਤੋਂ ਦੱਸਦੇ ਜੇ ਕਿਹੜਾ ਵੇਚ ਰਿਹਾ ਤਬ ਤਾਂ ਸਰ ਗੱਲ ਨਹੀਂ ਸੰਦੇ ਮੈਂ ਤੁਹਾਨੂੰ ਕਿਦੋਂ ਦੱਸਾਂਗਾ ਮੈਨੂੰ ਦੱਸੋ ਤਾਂ ਦਾ ਥਾੜਾ ਸਿਟੀ ਦੇ ਸਾਹਮਣੇ ਗਲੀਆਂ ਸਾਰਾ ਅੰਦਰ ਸਾਰੇ ਹੀ ਗੰਦੇ ਆ ਅੰਦਰ ਸਾਰੇ ਹੀ ਗੰਦੇ ਆ ਨਾਲੇ ਸਿਟੀ ਦੇ ਬਾਹਰ ਉਹਨੂੰ ਦੱਸੋ ਕਿਹੜਾ ਹਿੱਜਾਇਏ ਸਰ ਮੈਂ ਨਾ ਮੇਰੇ ਮੇਰੇ ਮੂੰਹ ਤੋਂ ਨਾ ਲੈਣ ਦਿਓ ਤੁਹਾਨੂੰ ਨਹੀਂ ਪਤਾ ਦੱਸੋ ਵੀ ਨਹੀਂ ਪਤਾ ਪਾਣੀ ਤੋਂ ਪੁੱਛਣਾ ਹੈ ਲੈ ਦੱਸੋ ਹੈ ਕੋਈ ਗੱਲ ਸਰ ਦੇਖੋ ਮੈਂ ਇੱਥੇ ਇੱਕ ਮਿੰਟ ਇੱਥੇ ਪਬਲਿਕ ਆਂਦੀ ਆ ਘਟੂ ਵੇਖਣਾ ਵੀ ਜਿੰਨਾ ਤੁਹਾਨੂੰ ਪਤਾ ਹੈ ਤੁਸੀਂ ਦੱਸਣ ਚ ਕੀ ਹੈ ਜੇ ਅਜੀਬ ਲੋਕੀ ਦੱਸਦੀ ਆ ਕਿ ਉਹ ਜੀ ਚੌਕਾਂ ਸਰਵੇ ਕਿਲੇ ਨਹਿਰੂ ਘਟੋਂ ਲੈ ਕੇ ਆਈ ਆ ਸਰ ਜਿਹੜੇ ਉੱਥੇ ਦੁਕਾਨਦਾਰ ਆ ਰੈਡੀमेड ਵਾਲਾ ਵੇਚਣ ਡਿਆ ਨਾਈ ਵੇਚਣ ਡਿਆ ਤੇ ਦੋਲੀ ਵੇਚਣ ਡਿਆ ਸਾਰੀ ਦੁਨੀਆ ਉਧਰ ਵੇਚਣ ਡਈ ਆ ਅਗਰ ਅਸਲ ਵਿੱਚ ਸਾਹਿਬ ਮੇਰੇ ਮੂੰਹ ਨਾ ਜ਼ਰੂਰੀ ਕਾਬੂ ਲਾਣ ਦੀ ਬਜਾਏ ਜੇ ਤੁਹਾਨੂੰ ਨਾ ਨਹੀਂ ਬਦੇ ਇਹ ਸ਼ਬਦੋ ਗੱਲ ਆ ਤੁਹਾਨੂੰ ਸਭ ਮੇਰ ਨੂੰ ਜਾਦਾ ਬਤਾ ਕੌਣ ਕੌਣ ਵੇਚ ਰਿਹਾ ਪੁੱਛ ਰਹੇ ਆ ਜੀ ਉਹ ਨਹੀਂ ਸਰ ਇਹ ਛੱਡੋ ਗੱਲ ਨੂੰ ਇਹ ਸਿਰਫ ਮੈਨੂੰ ਹਰਾਸ ਕਰਨ ਡਿਓ ਕਿ ਪਬਲਿਕ ਬੋਲਨੇ ਆ ਪਬਲਿਕ ਕਿਉਂ ਨਾ ਬੋਲੇ ਪਬਲਿਕ ਦਾ ਰਾਈਟ ਆ ਬੋਲਣਾ ਅੱਜ ਗਲਤ ਹੋ ਗਿਆ ਤੁਸੀਂ ਚਲੋ ਚਲੋ ਮੈਂ ਮੰਨ ਲਿਆ ਐਸਐਸਬੀ ਸਾਹਮਣੇ ਚੈਲੰਜ ਕਰਨਾ ਹੈ ਉਹਨਾਂ ਨੂੰ ਜੇ ਨਹੀਂ ਕੱਟੂਗੀ ਕਹਿੰਦੇ ਸਟੇਟਮੈਂਟ ਦੇ ਮੇਰੇ ਬਣਾ ਲੈ ਕੱਟੂਨੀ ਵੀ ਗਿਆ ਸਟੇਟਮੈਂਟ ਦੇ ਸਰ ਮੈਂ ਦੇਖੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਕਿ ਮੈਂ ਵੀਡੀਓ ਕਿਉਂ ਭਾਈ ਇੱਕ ਮੈਂ ਸਰ ਮੇਰੀ ਵੇਖੋ ਮੈਂ ਸਰ ਦੇਖੋ ਮੈਂ ਵੀਡੀਓ ਭਾਈ ਮੈਂ ਤੁਹਾਨੂੰ ਜੇ ਇੱਕ ਬੇਨਤੀ ਕੀਤੀ ਮੈਂ ਇੱਕ ਬੇਨਤੀ ਕੀਤੀ ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਮੇਰੇ ਵੀਡੀਓ ਦੇ ਅਗਰ ਪੁਲਿਸ ਨੂੰ ਇੰਨਾ ਓਕਾ ਹੈ ਸਾਹਮਣਿਆਂ ਸਟੇਟ ਵਾਰ ਦੇਣ ਐਸਲ ਵੀ ਸਾਹਿਬ ਕਿ ਮੇਰੇ ਬਟਾਲੇ ਦੇ ਗੱਟੂ 1 20 ਨਹੀਂ ਵਿਕਿਆ ਤਾਂ ਪੁੱਛਣੇ ਦੱਸੋ ਕਿਥੇ ਲੱਗਣ ਚਾਹੀਏ ਅਰੇ ਐਸੇ ਤਰੀਕੇ ਐਸੇ ਤਰਾਈ ਆਪਾਂ ਨਸ਼ੇ 'ਚ ਵੀ ਦੇਖਦੇ ਸਚੇਤ ਹੋ ਜਾਈਏ ਨਾ ਪਬਲਿਕ ਕਿਉਂ ਨਹੀਂ ਤੁਹਾਡਾ ਸਾਥ ਦਿੰਦੀ ਮੈਨੂੰ ਦੱਸੋ ਤੁਸੀਂ ਨਹੀਂ ਲੋਕਾਂ ਨੇ ਕੋਲ ਜਾਣ ਦੀ ਬਜਾਏ ਕਿ 100 ਬੰਦਾ ਲੈ ਕੇ ਮੇਰੀ ਦੁਕਾਨ ਤੇ ਮੈਨੂੰ ਹਰਾਸ ਕਰਨਾ ਆ ਕੇ ਲੇਕਿਨ ਉਹ ਪੁੱਛਣ ਆਏ ਆ ਸਰ ਇਹ ਪੁੱਛਣਾ ਨਹੀਂ ਹੁੰਦਾ ਪੁੱਛਣ ਵਾਤੇ ਐਸਐਸਜੀ ਸਾਹਿਬ ਮੈਨੂੰ ਫੋਨ ਕਰਦੇ ਕੋਲ ਜਾਓ ਜਰਾ ਇੱਕ ਮਿੰਟ ਦੁਕਾਨ ਤੇ ਆਮੇ ਕੋਲ ਵੀ ਜਾਓ ਅਸੀਂ ਚੱਲ ਕੇ ਆਏ ਉਹ ਨਹੀਂ ਸਰ 100 ਬੰਦਾ ਪੁਲਸਾ ਲੈ ਕੇ ਸਾਰੇ ਬਾਜ਼ਾਰ ਦੇ ਵਿੱਚ ਇਸ ਵੇਲੇ ਸਾਲੇ ਵਿਚਾਰ ਚ ਇਸ ਵੇਲੇ ਮੇਰੀ ਹੋ ਗਈ ਕਿ ਲੈ ਵੀ ਖੋਸਲੇ ਨੂੰ ਕੁੱਝ ਕੁ ਆ ਗਿਆ ਉਹ ਬੰਦਾ ਕਿਹੜਾ ਆ ਗਿਆ ਤੁਸੀਂ ਤੇ ਡਰਾਂਦੇ ਹੋ ਕਿ ਪਬਲਿਕ ਦਾ ਸਾਥ ਹੀ ਨਾ ਦੇਵੇ ਉਹ ਨਹੀਂ ਸਰ ਇਦਾਂ ਨਹੀਂ ਹੁੰਦਾ ਅਗਰ ਤੁਹਾਡੀ ਫਿਲਿੰਗ ਪਾਵਰ ਹੈ ਕਿ ਨਾ ਫਿਲਿੰਗ ਪਾਵਰ ਦੱਸੋ ਸਾਨੂੰ ਅਸੀਂ ਜਾਵਾਂ ਸਰ ਜੇ ਫਿਲਿੰਗ ਪਾਵਰ ਤੁਹਾਡੇ ਜਗੀਆਂ ਨਾ ਤੁਹਾਡੇ ਥਾਣੇ ਸਿਟੀ ਦੇ ਸਾਹਮਣੇ ਗਲੀਏ ਚੱਕਰ ਮਾਰ ਲਓ ਕਿਹੜੀ ਗਲੀ ਛੜਿਆਣਾ ਮੱਲਾ ਸ਼ਰੀਆਮ ਉਥੇ ਗੱਟੂ ਰੱਖ ਕੇ ਦੇ ਚੰਡੇ ਮੈਂ ਕਿਹਾ ਸਰਦ ਨਹੀਂ ਪਾਉਂਦੇ ਸੀ ਤੂੰ ਵੀ ਮਿੰਡੀ ਮਾਣ ਆ ਕੇ ਕਿ ਤੂੰ ਕੋਈ ਵੀਡੀਓ ਪਾਈ ਜੋ ਤੇਰੀ ਯੁੱਧ ਕਿਦਾ ਵੀ ਵੀਡੀਓ ਪਾਦੀ ਤੂੰ ਇਹ ਮੈਨੂੰ ਇਹ ਕਰਨ ਦੇ ਹੋ ਇਹ ਤੂੰ ਆਪਣੇ ਮੂਹਰੇ ਕਰੀ ਜਾਂਦਾ ਸਰ ਬਿਲਕੁਲ ਨਹੀਂ ਸਰ ਬਿਲਕੁਲ ਦੇਖੋ ਨਸ਼ਾ ਨਸ਼ਾ ਮੈਂ ਕਹਾਂ ਦਿਨਾਂ ਜੀ ਬੰਦ ਕਰਾ ਕੇ ਬੰਦਾ ਲਾਂਗਾ ਜੇਕਰ ਤੁਸੀਂ ਸਾਥ ਦਿਓ ਤਾਂ ਦੇਖੇ ਕੋਈ ਬੋਲੇ ਕਿੰਦਾ ਤੂੰ ਜਿਹੜਾ ਬੋਲਦੇ ਉਹਨੂੰ ਨਾਪ ਲਿੰਦੇ ਹੋ ਕਿ ਲੈ ਵੀ ਤੂੰ ਕੋਈ ਬੋਲਿਆ ਸਰ ਦੇਖੋ ਜੇ ਨਹੀਂ ਸਰ ਦੇਖੋ ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕਿਆ ਮੇਰਾ ਟੂ ਦਾ ਪੁਆਇੰਟ ਕੁਐਸਚਨ ਹੈ ਤੁਹਾਨੂੰ ਮੈਂ ਤੁਹਾਨੂੰ ਪੁੱਛਦਾ ਮੈਨੂੰ ਦੱਸੋ ਕਿਹੜਾ ਵੇਚਦਾ ਦੱਸੋ ਸਰ ਤੁਹਾਨੂੰ ਲੱਗਦਾ ਨਹੀਂ ਵਿਕਿਆ ਇੱਕ ਮਿੰਟ ਸਰ ਤੁਹਾਨੂੰ ਲੱਗਦਾ ਇਹਨਾਂ ਬਿੱਲੂ ਆ ਸੋ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਸ਼ੈੱਟ ਕਰ ਤੁਹਾਨੂੰ ਲੱਗਦਾ ਵੀ ਨਹੀਂ ਗੱਟੂ ਵਿਕਿਆ ਬਟਾਲੇ ਮੈਂ ਕਿਹਨਾਂ ਦੱਸੋ ਕਿਹੜਾ ਵੇਚਦਾ ਨਹੀਂ ਫੜਾਂਗੇ ਵਿਕਿਆ ਕਿ ਨਹੀਂ ਵਿਕਿਆ ਅਸੀਂ ਕੱਲ੍ਹ ਨਹੀਂ ਫੜੇ ਕਿਹੜੇ ਵੜੇ ਸਰ ਚਾਰ ਗੱਟੂ ਵੜ ਲੋਗੇ 400 ਪੇਟੀ ਜਿੱਥੇ ਬਿਠਾ ਲੈ ਦੇਵੇਂ ਕਹਿੰਦੀ ਅੱਜ ਦੀ ਗੇਟੀ ਨਹੀਂ ਜੀ ਆਪਾਂ ਨਹੀਂ ਇੰਨੀ ਨਾਲ ਆਪਾਂ ਜੁਣ ਕੇ ਲਿਖ ਕੇ ਦੇ ਦਿਓ ਕੀ ਲਿਖ ਕੇ ਨਾ ਮਾਣ ਬੋਲ ਕੇ ਤੇਰਾ ਬੋਲ ਲਿਆ ਨੋ ਸਰ ਬੋਲਿਆ ਜਿਆਦਾ ساری ਦੁਨੀਆ ਕੇ ਬੋਲਣ ਗਿਆ ਮੈਂ ਸੀਐਮ ਸਾਹਿਬ ਨੂੰ ਵੀ ਘੁਆ ਰਾਈਂਗੇ ਮੈਂ ਪੀਐਮ ਸਾਹਿਬ ਨੂੰ ਵੀ ਘੁਆ ਰਾਈਂਗੇ ਮੈਂ ਘੁਆ ਰਣਾ ਤੇ ਮੈਂ ਮੈਂ ਚਾਹ ਮੇਰੇ ਦੋਸਤ ਦਾ ਘਰ ਵੱਡਿਆ ਕਬੜਾਇਆ ਕੁ ਮੇਰੇ ਇਹ ਤੇ ਕਿਹੜਾ ਪੋਸਟ ਵਾਲਾ ਗਿਆ ਅਜੋਨੇ ਕਹੇ ਬਹਿ ਕੇ ਨਹੀਂ ਨੂੰ ਨਾ ਤੁਠਾ ਸਾਹਿਬ ਇੱਕ ਪ੍ਰੈਸ ਵਾਲੇ ਨੂੰ ਤੁਠਾ ਸਾਹਿਬ ਇੱਕ ਮਿੰਟ ਆਏ ਇੱਕ ਮਿੰਟ ਤੁਠਾ ਸਾਹਿਬ ਤੁਸੀਂ ਤੁਸੀਂ ਵੀਡੀਓ ਕੀਤੀ ਕਿ ਨਹੀਂ ਕੀਤੀ ਆ ਬਲੀ ਕੀਤੀ ਹੈਂ ਜੀ ਗਲਾ ਵੱਡਿਆ ਗਿਆ ਉਹਦੇ ਬੰਦੇ ਦਾ ਜੇ ਮਾੜਾ ਜਾਂ ਜਿਆਦਾ ਵੱਡੇ ਜਾਂਦਾ ਮਰਦਾ ਕਿ ਨਾ ਮਰਦਾ ਉਹਦੇ ਚ ਕਿਦਾਂ ਆ ਕੇ ਬਟਾਲ ਜੀ ਵੀ ਕੈ ਨਹੀਂ ਗਈ ਤੁਸੀਂ ਤੁਹਾਡੀ ਸਟੇਟਮੈਂਟ ਹੈ ਸਰ ਨਹੀਂ ਵੀ ਗਿਆ ਸਰ ਤਾਂ ਮੈਂ ਮਾਫੀ ਮੰਗ ਲਿਆ ਭਾਜੀ ਤਾ ਦਿੱਸੇ ਮੈਨਾਂ ਗੱਟੂ ਨਹੀਂ ਵਿਗਿਆ ਦੇਖੋ ਪਤਾ ਕੀ ਹੈ ਅਰੇ ਮੇਰੇ ਮੈਂ ਤੁਹਾਡਾ ਸਾਥ ਦੇਣ ਵਾਸਤੇ ਬੈਠਾ ਹਾਂ ਤੋ ਇੱਕ ਮਿੰਟ ਹੈ ਕਿ ਮੈਂ ਜੋ ਸਾਰਾ ਦੇ ਆਈ ਏ 100 ਮੰਨਾਂ ਲਿਆ ਕੇ ਮੇਰੀ ਦੁਕਾਨ ਦੇ ਬਾਹਰ ਲਾਦਦਾ ਕਿ ਤੂੰ ਬੋਲੇ ਇੱਕ ਨਾ ਤੇਰੀ ਯੁੱਧ ਕਿਦਾ ਮੈਂ ਬੋਲਣ ਦੀ ਐਸ ਐ ਸਾਦ ਹੈ ਨਹੀਂ ਆਪਣੇ ਆਪ ਸਰ ਇਹ ਨਹੀਂ ਗੱਲਾਂ ਹੁੰਦੀਆਂ ਤੁਹਾਨੂੰ ਸਗੋਂ ਮੈਨੂੰ ਇਨਕਰੀਜ ਕਰਨਾ ਚਾਹੀਦਾ ਖੋਸੋ ਜੀ ਐਪਰੀਸ਼ੀਏਟ ਕਰਨੀ ਆ ਕੋਈ ਬੋਲੇ ਹੋ ਅੱਜ ਤਾਂ ਦੇਰਗੇ 10 ਬੰਦੇ ਹੋਰ ਆਣ ਆ ਦੇਖੋ ਆ 10 ਦਿਨ 2 ਦਿਨ ਹੋਰ ਰੁਕ ਜਾਓ ਇੱਥੇ ਦੇਖੋ ਜਿੰਨੇ ਮੰਦਿਰ ਆਣੀਆਂ ਗੱਟੂ ਛੱਡੋ ਪਲਾਸਟਿਕ ਛੱਡੋ ਹੈ ਸਾਰੇ ਵੀ ਛੱਡਿਓ ਨੇ ਉਹਨਾਂ ਜੋ ਮੈਂ ਵੀ ਵੇਚਿਆ ਜੇ ਮੈਂ ਕਹਿੰਨਾ ਮੈਂ ਵੇਚਿਆ ਮੈਂ ਪਹਿਲੇ ਸਾਲ ਵੇਚ ਕੇ ਛੱਡਿਆ ਗੱਲ ਹੀ ਕਿਡੋ ਜਦੋਂ ਨਹੀਂ ਪਤਾ ਹੀ ਵੇਚ ਦਿੱਤਾ ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ ਜੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇ ਇਹਨੂੰ ਵੀ ਰੰਡਿਆ ਤੂੰ ਉਤੋਂ ਮੇਰੇ 100 ਬੰਦਾ ਮੇਰੇ ਲਗਾ ਦੇ ਲਿਆ ਕੇ ਘਰ ਚੜਿਆ ਹਾ ਜਾ ਤੂੰ ਇੰਨੀ ਚਿੰਤ ਸੁਭਾਈ ਕਿਉਂ ਅਸੀਂ ਇਹ ਕਹਿੰਦੇ ਆ ਜੀ ਚੰਗੀ ਗੱਲ ਆ ਜਿਹੜਾ ਤੁਸੀਂ ਕੰਮ ਕਰਦਾ ਵਧੀਆ ਕੀਤਾ ਸਾਹਿਬ ਅਰੇ ਦੇਖੋ ਆਪਾਂ ਇੱਕ ਚੀਜ਼ ਜਾਣੀ ਆ ਤੁਸੀਂ ਸਾਥ ਦਿਓ ਅਹੀਂ ਤੁਹਾਡੇ ਨਾਲ ਸਾਥ ਦਈਏ ਇੱਥੇ ਬਾਹਰ ਖਲੋ ਜਾਓ ਮੇਰੇ ਕੋ ਇੱਥੇ ਬੈਗ ਦੇ ਬੈਗ ਕਾਦੀ ਏਥੇ ਬਾਹਰ ਖਿਆਲ ਲੈਣੇ ਘਟੂਣਾ ਹੁਣ ਮੈਂ ਦੁਕਾਨਦਾਰ ਦਾ ਨਾਲ ਵਾ ਤੁਹਾਨੂੰ ਵੀ ਤਾਂ ਪਤਾ ਹੀ ਹੈ ਕੀ ਤੁਹਾਨੂੰ ਸਾਥ ਲੈਣ ਵਾਸਤੇ ਆਈ ਆ ਅਸੀਂ ਤੁਹਾਨੂੰ ਸਰ ਤੁਸੀਂ ਤੇ ਡਰਾਣ ਆਏ ਹੋ ਮੈਂ 2 ਮਿੰਟ ਉਧਰਲੀ ਦੁਕਾਨ ਤੇ ਗਿਆ ਮੇਰੀ ਲੇਬਰ ਨਹੀਂ ਮੈਨੂੰ ਬਾਬਾ ਪੁਲਸਾਗੀ ਮੇਰਾ ਬੱਚਾ ਆ ਕੇ ਡਰ ਗਿਆ ਬਾਬਾ ਪੁਲਸਾਗੀ ਪੁਲਸਾਗੀ ਕੀ ਹੋ ਗਿਆ ਮੈਂ ਗੁਨਾਹ ਕਰਦਾ ਕੋਈ ਲੈ ਦੱਸੋ ਤੁਸੀਂ ਤੇ ਡਰਾਇ ਦਿੱਤਾ ਬੱਚੇ ਤੱਕ ਡਰਾਉਂਦੇ ਰਹੀ ਮੈਂ ਤੁਹਾਡਾ ਸਾਥ ਦੇਣ ਆ ਤੇ ਵੀਡੀਓ ਬਾਈ ਤੇ ਲੈ ਵੀ ਜੇ ਬਟਾਲੇ ਦੇ ਸਾਰੇ ਦੇਖੋ 1 ਮਿੰਟ ਰਹਿ ਕੇ ਖੰਦੀ ਸਾਰੇ ਜੇ ਤੁਹਾਡੇ ਪੁਲਸਾਂ ਨੇ ਡਿਊਟੀ ਪੀਸੀਆਰ ਕਰਦੇ ਉਹਦਾ ਗਲਾ ਵੱਡੇ ਜਾਂ ਤੁਹਾਨੂੰ ਦੁੱਖ ਨਹੀਂ ਹੋਏ ਦੁੱਖ ਸਾਰਿਆਂ ਦਾ ਹੀ ਦੇ ਜੇ ਮੈਨੂੰ ਦੇਖੋ ਗਿਆ ਤਾਂ ਮੈਨੂੰ ਲਾਉ ਦੇਣਾ ਨਾ ਨਹੀਂ ਬ੍ਰਾਉਂਡ ਨਹੀਂ ਆਏ ਵੀਰ ਮੈਂ ਤਾਂ ਪੁੱਛਣਾ ਸਰ ਬੱਸ ਜੇ ਸਾਨੂੰ ਨਹੀਂ ਸਰ ਇੱਥੇ ਆਰਾਮ ਲਾਤਾ ਨੂੰ ਕਿਉਂ ਨਹੀਂ ਬਣਾ ਸਰ ਕੀ ਗੱਲ ਹੈ ਸਰ ਦੇਖੋ ਇਹ ਕਾਦੀ ਟੀਵੀ ਕੰਡਿਆ ਜੇ ਆਰਾਮ ਲਾਤਾ ਹਾਂ ਨਾ ਜੇ ਅੱਗੋ ਮੈਂ ਐਸਐਸਪੀ ਸਾਹਿਬ ਨਾਲ ਕੈਮਰਾ ਚੱਲ ਮੈਂ ਬੇਨਤੀ ਕਰਨਾ ਐਸਐਸਪੀ ਸਾਹਿਬ ਅਗਰ ਤੁਸੀਂ ਸੀਰੀਅਸ ਹੋ ਕੋਠਿਆਂ ਨੇ ਛਾਪੇ ਮਾਰੋ ਨਾ ਵੀ ਇਹ ਟੀ ਗੁੱਡੀ ਕਬੂਲ ਹੈ ਹਨ ਗੁੱਡੀ ਕਬੂਲ ਨਾ ਵਿੱਚ ਨਹੀਂ ਪਰ ਲੋਕਾਂ ਦੇ ਗਲੇ ਵੜਨੇ ਕਬੂਲ ਨਹੀਂ ਜੇ ਅਗੇ ਅੱਜ ਤੁਹਾਨੂੰ ਇੱਕ ਬੇਨਤੀ ਕਰਨ ਦੇ ਹੱਥ ਜੋੜ ਕੇ ਕਰਨ ਦੇ ਜੇ ਕਿ ਜੇਲ੍ਹ ਲੋਕਾਂ ਨੂੰ ਬਚਾਣਾ ਹੈ ਲੋਕਾਂ ਦੀਆਂ ਜਾਨਾਂ ਬਚਾਣੀਆਂ ਬਾਹਰ ਉਹਨਾਂ ਦੀ ਇੰਤਗਰਾਨੀ ਕਰੋ ਕਿਹੜਾ ਗੱਟੂ ਵੇਚਦਾ ਵਿਆ ਵੇਚਣ ਵਾਲੇ ਨੂੰ ਵੀ ਖਰੀਦਣ ਵਾਲਾ ਜਾਦਾ ਮੁਸਲਮਾਨ ਜੇ ਪਰ ਤੁਹਾਡੇ ਕੋ ਕੋਈ ਧਾਰ ਨਹੀਂ ਜਿੰਨਾ ਵੀ ਬੱਚਾ ਦਰਜ ਕਰ ਸਕੋ ਮੈਂ ਤੁਹਾਡੇ ਮਾਦਮ ਦੇ ਆਪਣੇ ਬਟਾਲੇ ਦੇ ਐਮਬਲੈਂਸਾਂ ਤੋਂ ਵੀ ਕਹਿੰਦਾ ਕਿ ਅਗਰ ਤੁਸੀਂ ਵੀ سنجیدہ ਹੋ ਨਾ ਆਹ ਬਾਜ਼ਾਰ ਦੇ ਵਿੱਚ ਦੱਸੋ ਗੱਟੂ ਨਹੀਂ ਨਿਕਲਿਆ ਸਾਰਾ ਗੱਟੂ ਵੇਚ ਗਿਆ ਤੁਹਾਡੀ ਲੋਕਾਂ ਦੀ ਸ਼ਾਮਾਂ ਦੀ ਵੇਚ ਗਿਆ ਜੇ ਆਪਾਂ ਇੰਨੀ ਨਰਜੀ ਵੇਸ ਕਰਨ ਦੇ ਤਾਂ ਗਾੜੇ ਦੁਕਾਨ ਕਿੱਥੇ ਆ? ਰਾਮ ਰਜਿੰਦਰਾ ਜੀ ਦੀ ਰਾਮ ਰਜਿੰਦਰਾ ਜੀ ਕੋਈ ਕੰਨ ਇੰਟਰ ਹੈ ਹਲੋ ਅਲੀ ਅਲੀ ਤੁਸੀਂ ਦੋਛੀ ਦੁਕਾਨ ਦਾ ਕਿ ਨਾਮ ਆਪਣਾ ਕੋਈ ਤੁਹਾਨੂੰ ਇਹ ਨੌਲੇ ਦਿੱਖੇ ਨਹੀਂ ਆਂਦੇ ਦਿੱਖੇ ਆਏ ਆ। ਉੱਤੋਂ ਡਾਡੇ ਪਹਿਰੇ ਦਿੱਤੇ। ਇਕਰੋਂਗ ਨਾ ਤੁਹਾਨੂੰ। ਹਾਂਜੀ। ਤਲਾਸ਼ੀ ਤੁਹਾਨੂੰ ਕਰਾਈ ਕਰਾਉ। ਆ ਗੰਨਾ ਦਾ ਸਮਾਨ ਵਾਲੇ ਬੰਦੇ। ਸਾਰੇ ਗੱਟੂ ਲੱਭ ਬੰਦੇ ਮੇਰੇ ਕੋਲ। ਬਿਲਕੁਲ ਉੱਪਰ ਲੱਭ ਗੱਟੂ। ਇੱਕ ਵੀ ਗੱਟੂ ਤੁਹਾਨੂੰ ਲੱਭੋ ਲੱਭ ਜੇ ਨਾ ਮੇਰੇ ਘਰੋਂ। ਤੇ ਫੇਰ ਤੀ ਮੇਰੇ ਜੋ ਕੰਗੈਰੀ ਕਰਨੀ ਹੈ ਨਾ ਕਰ ਲਿਓ। ਤੇ ਐਂ ਦਾ ਨਾਲ ਕੋਈ ਫਾਇਦਾ ਨਹੀਂ ਕਰਨ ਦਾ। ਮੇਰਾ ਵੀ। ਚਾਹ ਤਿਕਨ ਬੋਲਦੇ ਆ ਨਾ ਕੋਈ ਨਹੀਂ ਫਾਇਦਾ ਕਰਨ ਦੀ। ਹਾਂਜੀ ਫਰਮ ਤੋਂ ਕੰਨ ਕੋਲ ਜਾਂਦੇ ਆਂ ਫਾਤੂ ਮੈਂ ਤੂੰ ਜਿੱਦਾਂ ਤਾਸੀ ਕਰੰਦਾ ਜਿੱਦਾਂ ਲੈਣੀ ਆਈ ਤਰਾਏ ਮਾਇਆ ਚਲ ਕੋ ਮੁਲਾਜਮ ਆਏ ਬੰਦਾ ਲਹੂ ਵੀ ਛੋਟੇ ਵੀ ਤੇਰੇ ਆੜ ਗਵੜ ਕਿਨੇ ਕਰਤੇ ਰਹੇ ਕਿਉਂ ਆਏ ਆ ਹੋ ਗੱਲ ਸੱਚੀ ਹੋ ਸਕਦੀ ਐ ਝੂਠੀ ਨਹੀਂ ਹੋ ਸਕਦੀ ਖਾਣਾ ਕਿਵੇਂ ਵੈਰੀਫਾਈ ਕਰਨਾ ਤੇ ਤਸਦੀਕ ਕਰਨਾ ਤੇ ਸਰਚ ਕਰਨਾ ਮੈਂ ਤਾਂ ਅੰਦਰ ਹੀ ਕਹਾਂ ਤੀ ਇਹ ਮੇਰੀ ਵੀ ਗੱਲ ਸੁਣ ਜੀ ਕੋਈ ਨਹੀਂ ਜੇ ਨਹੀਂ ਲੱਗਦਾ ਬਹੁਤ ਚੰਗੀ ਕਰ ਜੀ ਇੱਥੇ ਕੱਢੂ ਲੱਭ ਜਾਈਂ ਹੁਣ ਇਹਨੂੰ ਬੰਦ ਕਰੀ اوي پڪڙي ڏي ها مهرباني ڪري صاحب له وئي ڪري ڏيو جو نيويڪل ڪي ਯਾ ਤੁਹਾਡੀ ਜਰਨਲ ਦੀ ਬੜੀ ਫੁੱਲ ਚਾਈਦੀ ਤੇ ਬੜੀ ਬਹਿਸ ਚੱਲੇ ਸਰ ਬਹਿਸ ਨਹੀਂ ਚੱਲ ਰਹੀ ਦੇਖੋ ਕੱਲ ਇੱਕ ਮੇਰੇ ਕੋ ਕਸਟਮਰ ਆਇਆ ਮੈਂ ਉਹਨੂੰ ਪਲਾਸਟਿਕ ਦੀ ਡੋਰ ਛੜਾ ਕੇ ਦੂਜੀ ਡੋਰ ਦੇਣ ਲਿਆ ਸੀਗਾ ਉਹਦੇ ਨਾਲ ਹੀ ਇੱਕ ਕਸਟਮਰ ਆ ਗਿਆ ਉਹ ਪਾਜੀ ਛੱਡੋ ਐ ਕੀ ਲੈਣਾ ਤੇ ਜਿਹੜੂਗੇ ਠਟਿਆਰਾ ਮੱਲੇ ਜਿਹੜਾ ਪਲਾਸਟਿਕ ਦਾ ਗੱਟੂ ਮਿਲਣ ਦੀ ਆ ਬਾ ਉੱਥੇ ਚੱਲਨੇ ਉੱਥੇ ਲੈਣੇ ਚੱਲ ਕੇ ਹਾਨੂੰ ਸਰ ਵੇਖੋ ਅਸੀਂ ਵੀ ਦੁਕਾਨ ਖੋਲ ਕੇ ਬੈਠੀਆਂ ਜੀ ਇਹ ਸਰਕਾਰ ਦਾ ਸਾਥ ਦੇਣ ਦੇ ਆ ਕਿ ਨਹੀਂ ਪਲਾਸਟਿਕ ਛੱਡਿਏ ਮੈਨੂੰ ਉਸਲੇ ਇੰਨਾ ਗੁੱਸਾ ਆਇਆ ਮੈਂ ਵੀਡੀਓ ਇੱਕ ਬਣਾਈ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੇ ਗੁਹਾਰ ਲਗਾਈ ਕਿ ਡੀਸੀ ਸਾਹਿਬ ਮੈਂ ਤੁਹਾਡੇਗੇ ਹੱਥ ਜੋੜ ਕੇ ਬੇਨਤੀ ਕਰਨਾ ਹੈ ਕਿ ਜਿਹੜੀ ਇਹ ਪਲਾਸਟਿਕ ਦੀ ਡੋਰ ਵੇਚ ਰਹੀ ਆ ਜਾਂ ਤਾਂ ਉਹਨੂੰ ਨਕੀਲ ਪਾਓ ਤੇ ਜਾਂ ਫਿਰ ਕਲੀਅਰ ਜਿਹੜੀ ਆ ਇਹ ਕਹੋਗੇ ਜੀ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਦਿਆ ਉਹ ਵੇਚ ਸਕਦੇ ਆ ਤੁਸੀਂ ਦੂਜੀ ਡੋਰ ਨੂੰ ਵੇਚਣਾ ਵੀ ਨਹੀਂਗਾ ਇਹ ਵੀ ਡੋਰ ਨਾਲ ਵੇਚੀ ਐ ਅੱਜ ਮੈਂ ਹੁਣੇ ਆਪਣੀ ਦੂਜੀ ਦੁਕਾਨ ਤੇ ਗਿਆ ਸੀਗਾ ਮੈਨੂੰ ਉਧਰ ਮੇਰਾ ਬੱਚਾ ਹੀ ਆ ਸੁਨਾ ਦੇਣ ਗਿਆ ਰੋਂਦਾ ਪਿਆ ਦੇਖੋ ਕਿ ਇਸ ਤਰ੍ਹਾਂ ਹਰ ਰਾਤ ਪੁਲਿਸ ਇੱਕ ਬੰਨੇ ਸਾਥ ਮੰਗਦੀ ਆ ਤੇ ਇੱਕ ਬੰਨੇ ਡਰਾਉਂਦੀ ਆ ਸੌਦਬਦ ਬੰਦਾ ਲੈ ਕੇ ਐਸਐਸਓ ਸਾਹਿਬ ਮੇਰੀ ਦੁਕਾਨ ਤੇ ਆਏ ਨੇ ਕਿ ਹਰਾਸ ਕਰਨ ਵਾਸਤੇ ਕਿ ਤੇਰੀ ਜੁਰਤ ਕਿੰਨਾ ਪਈ ਤੂੰ ਵੀਡੀਓ ਬਾਨਦੀ ਮੇਰੇ ਤੇ ਜੁਰਤ ਹੈ ਕੀ ਆ ਮੈਂ ਜੁਰਤ ਦਿਖਾਵਾਂਗਾ ਮੈਂ ਕਲੀਅਰ ਉਹਨਾਂ ਨੂੰ ਵੀ ਕਿਹਾ ਕਿ ਮੈਂ ਵੀਡੀਓ ਪਾਈ ਹੈ ਅੱਗੋਂ ਵੀ ਪਾਵਾਂਗਾ ਅਗਰ ਤੁਸੀਂ ਸੰਜੀਦਾ ਹੋਵੋ ਨਾ ਤੇ ਗੱਟੂ 1 ਮਿੰਟ ਦਾ ਕੰਮ ਹੈ ਬੰਦ ਕਰਨਾ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਬਟਾਲੇ ਸ਼ਹਿਰ ਤੇ ਨਹੀਂ ਗੱਟੂ ਵਿਕਿਆ ਐਸਐਸਪੀ ਸਾਹਿਬ ਅੱਗੇ ਮੈਂ ਤੁਹਾਡੇ ਮਾਧਿਅਮ ਤੋਂ ਵੀ ਕਹਾਂਗਾ ਕਿ ਇੱਕ ਵਾਰੀ ਉਹ ਵੀ ਸਟੇਟਮੈਂਟ ਦੇਣ ਕਿ ਹਾਂ ਮੈਂ ਰੋਕਿਆ ਬਟਾਲੇ ਦੇ ਗੱਟੂ ਵੇਚਣ ਤੋਂ ਮੇਰੇ ਬਟਾਲੇ ਕੋਈ ਗੱਟੂ ਨਹੀਂ ਵਿਕਿਆ ਆਪਾਂ ਲੋਕਾਂ ਦੇ ਕੋਠਿਆਂ ਦੇ ਚੱਕਰ ਲਗਾਣੇ ਆ ਡਰੋਨ ਨਾਲ ਚੱਕਰ ਲਗਾਣੇ ਆ ਜੇ ਲੋਕਾਂ ਦੇ ਘਰਾਂ 'ਚ ਗੱਟੂ ਆ ਗਿਆ ਤਾਂ ਮਤਲਬ ਫਿਰ ਕਿੱਥੋਂ ਆਇਆ ਫਿਰ ਤੇ ਐਸਪੀ ਸਾਹਿਬ ਮੰਨਣਗੇ ਨਾ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਗੱਟੂ ਵਿਕਿਆ ਕੀ ਕਿੱਥੇ ਗੱਲ ਹੋਈ ਕਿਉਂ ਚੱਲ ਗਈ ਸਰ ਪੁਲਿਸ ਨੇ ਮੈਨੂੰ ਗੁਨਾਹਦਬਾਜੀ ਕੀਤਾ ਨਹੀਂ ਹੈ ਮੇਰੇ ਕੋਲ ਤਾਂ ਪੁਲਿਸ ਵਾਲੇ ਇਸ ਕਰਕੇ ਆਏ ਸੀਗੇ ਕਿ ਤੁਸੀਂ ਵੀਡੀਓ ਕਿਉਂ ਪਾਈ ਆ ਤੇ ਮੈਂ ਹੱਥ ਜੋੜ ਕੇ ਉਹਨਾਂ ਨੂੰ ਇਹ ਕਿਹਾ ਕਿ ਭਾਜੀ ਮੈਂ ਗੁਨਾਹ ਕਰਦਾ ਵੀਡੀਓ ਪਾਣਾ ਸਰ ਮੇਕੋ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਵਾ ਨਸ਼ੇ ਦਾ ਨਸ਼ੇ ਦੇ ਵਿੱਚ ਵੀ ਸਰਕਾਰ ਦਾ ਸਾਥ ਇਸੇ ਕਰਕੇ ਕੋਈ ਨਹੀਂ ਦਿੰਦਾ ਕਿ ਇੱਕ ਦਿਨ ਚਲੋ ਲੋੜੀ ਆ 10 ਦਿਨ ਦੀ ਖੇਡ ਆ ਸਾਰੀ ਪਰ ਨਸ਼ਾ ਜਿਹੜਾ ਬੜਾ ਲੰਮਾ ਚੱਲ ਰਿਹਾ ਜੇਕਰ ਕੋਈ ਕੇਸ ਦਾ ਸਾਥ ਦਿੰਦਾ ਪੁਲਿਸ ਦਾ ਤਾਂ 100 150 ਬੰਦਾ ਲਿਆ ਕੇ ਉਹਨੂੰ ਤੇ ਹਰਾਸ ਕਰੋਗੇ ਤੁਹਾਡਾ ਸਾਥ ਕੌਣ ਦੇਗਾ ਅਗਰ ਐਸਐਸਪੀ ਸਾਹਮਣੇ ਮੇਰੇ ਕੋਲ ਆ ਪੁੱਛਣਾ ਆਏਗਾ ਕਿੱਥੇ ਵੇਚ ਰਿਹਾ ਵਾ ਮੈਨੂੰ ਆਪਣੇ ਦਫ਼ਤਰ ਬੁਲਾਉਂਦੇ ਹਜੇ ਵੀ ਬੁਲਾਉਣ ਮੇਰਾ ਨੰਬਰ ਨੋਟ ਕਰ ਲੈ ਕਿਸੇ ਪ੍ਰੈਸ ਵਾਲੇ ਕੋਲ ਲਲਨ ਕਿਸੇ ਕੋਲ ਲਲਨ ਮੇਰਾ ਨੰਬਰ ਸਭ ਕੋ ਆ ਗਿਆ ਮੇਰੀ ਆਈਡੀ ਤੇ ਮੈਸੇਜ ਕਰ ਦੇ ਮੈਨੂੰ ਬੁਲਾਉਣ ਆਪਣੇ ਕੋਲ ਬੁਲਾਉਣ ਭਿਆਰ ਨਾ ਮੈਨੂੰ ਪੁੱਛੋ ਇਹ ਥੋੜੀ ਗੱਲ ਕਿ ਤੁਸੀਂ ਇੱਦਾਂ 100 150 ਬੰਦਾ ਐਸਐਸਬੀ ਸਾਹਿਬ ਲਿਆ ਕੇ ਮੇਰੇ ਸਾਹਮਣੇ ਖੜਾ ਕਰ ਦੋ ਮੈਂ ਡਰਨ ਵਾਲਿਆ ਚ ਨਹੀਂ ਐ ਪਰਚਾ ਕਰ ਲੋਗੇ ਕਰ ਲੋ ਕੀ ਹੋ ਜਾਏਗਾ ਇੱਕ ਪਰਚਾ ਹੀ ਦਰਜ ਹੋ ਜਾਏਗਾ ਨਾ ਮੇਰੇ ਨਾਂ ਤੇ ਪਰ ਮੈਂ ਤੁਹਾਡੇਗੇ ਫਿਰ ਬੇਨਤੀ ਕਰਾਂਗਾ ਐਸਐਸਬੀ ਸਾਹਿਬ ਮੈਂ ਤੁਹਾਡੀ ਪਹਿਲੇ ਦਿਨ ਆ ਕੇ ਤਾਰੀਫ ਕੀਤੀ ਸੀ ਕਿ ਤੁਸੀਂ ਇੱਕ ਲੋਕ ਮਿਲਣੀ ਕੀਤੀ ਸੀ ਕਮਿਊਨਿਟੀ ਹਾਲ 'ਚ ਮੈਂ ਤੁਹਾਨੂੰ ਉਦੋਂ ਵੀ ਗੱਟੂ ਬਾਰੇ ਕਹਾਂਗਾ ਪਰ ਮੈਂ ਅੱਜ ਫਿਰ ਕਹਿੰਨਾ ਹੈ ਗੱਟੂ ਰੋਕ ਲਓ ਲੋਕਾਂ ਦੀਆਂ ਜਾਨਾਂ ਬਚਾ ਲਓ ਪਲੀਜ਼ ਅੱਜ ਇੱਕ ਸਰਚ ਕੀਤੀ ਗਈ ਕਿਤੇ ਕਿਤੇ ਵੱਲੋਂ ਸਰਚ ਕੀਤੀ ਗਈ ਕੀ ਮਿਲਿਆ ਮਾਝੋਗ ਐਸਐਸਪੀ ਸਾਹਿਬ ਬਟਾਰਾ ਦੇ ਦੇਸ਼ ਨਰੇਸ਼ਿਆਂ ਤਹਿਤ ਇਨਚਾਰਜ ਸਪੈਸ਼ਲ ਬ੍ਰਾਂਚ ਨੂੰ ਨਾਲ ਲੈ ਕੇ ਚਾਈਨਾ ਰੋਡ ਦੇ ਗੱਟੂਆਂ ਦੇ ਸਬੰਧ ਵਿੱਚ ਸੱਜੇ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਰੱਖਵਾ ਏਰੀਏ ਦੇ ਵਿੱਚ ਸ਼ਹਿਰ ਦੇ ਥਾਣੇ ਸਿਟੀ ਦੇ ਏਰੀਏ ਦੇ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਤਾਂ ਜੋ ਕਿ ਜਿਹੜੀ ਚਾਨਾ ਰੋਡ ਦੀ ਵੱਧ ਤੋਂ ਵੱਧ ਰਿਕਵਰੀ ਕੀਤੀ ਜਾ ਸਕੇ ਕੀ ਕੀ ਕਾਮਯਾਬੀ ਮਿਲੀ ਅਜੇ ਤੱਕ ਅਜੇ ਤੱਕ ਕੋਈ ਕਾਮਯਾਬੀ ਨਹੀਂ ਮਿਲੀ ਜੀ ਦਿਨ ਹਾਲ ਸਰਚ ਜਿਹੜੀ ਆ ਉਹ ਜਾਰੀ ਆ ਜਿੰਨਾ ਚਿਰ ਕੋ ਕਾਮਯਾਬੀ ਨਹੀਂ ਹੁੰਦੀ ਇਹ ਸਰਚ ਇਸੇ ਤਰ੍ਹਾਂ ਹੀ ਜਾਰੀ ਰਹੂਗੀ ਆਉਣ ਵਾਲੇ ਦਿਨਾਂ ਇਕ ਕਾਮ ਤੇ ਤੁਸੀਂ ਗਏ ਤਲ ਤੋਂ ਡਾ ਸਟਾਫ ਗਿਆ ਉਸ ਦੁਕਾਨਦਾਰ ਨਾਲ ਤਿੱਖੀ ਬਹਿਸ ਹੋਈ ਉਸ ਦਾ ਕਹਿਣਾ ਸੀ ਕਿ ਅੱਜ ਨੂੰ ਡਰੋਨ ਆਏ ਆ ਪੁਲਿਸ ਧਮਕਾਉਣ ਆਈ ਆ ਇਸ ਲਈ ਕਿ ਮੈਂ ਪੁਲਿਸ ਨੂੰ ਕਿਹਾ ਸੀ ਕਿ ਘਟੂ ਵਿਕਦਾ ਪਿਆ ਇਹਦੇ ਬਾਰੇ ਉਹਦੇ ਕੋਲ ਜਾ ਕੇ ਪੁੱਛਿਆ ਕਿ ਜੇ ਸਾਨੂੰ ਨਹੀਂ ਪਤਾ ਤਾਂ ਤੁਸੀਂ ਗੱਲ ਸਾਡ ਨਾਲ ਸਾਂਝੀ ਕਰ ਦਿਓ ਜੇ ਤੁਸੀਂ ਮੋਹਤਪੁਰ ਦੇ ਜ਼ਿਲ੍ਹੇ ਥਾਣੇ ਆਪਣੇ ਸ਼ਹਿਰ ਦੇ ਮੋਹਤਪੁਰ ਆਦਮੀਆਂ ਦੇ ਵਿੱਚ ਆਉਂਦੇ ਜੇ ਤਾਂ ਜੇ ਸਾਨੂੰ ਸਹਿਯੋਗ ਦਿੱਤਾ ਜਾਵੇ ਜਨਾਜ਼ਰ ਪਬਲਿਕ ਸਾਜੋ ਕਿ ਪੁਲਸ ਨੂੰ ਨਹੀਂ ਦਿੰਦੀ ਉਹਨਾਂ ਚਰ ਕੱਲੀ ਪੁਲਸ ਦਾ ਜੋ ਵੀ ਹੈ ਤੁਹਾਡੇ ਸਾਹਮਣੇ ਆ ਤੁਹਾਨੂੰ ਲੈ ਕੀ ਅਪੀਲ ਕੀ ਕਰਨਾ ਚਾਹਤੇ ਹੋ ਉਹ ਕਰੋ ਅਸੀਂ ਸਪੈਸ਼ਲ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਜਿਹੜੀ ਚਾਈਨਾ ਡੋਰ ਆ ਇਹ ਬੱਚਿਆਂ ਨੂੰ ਨਾ ਦਿੱਤੀ ਜਾਵੇ ਨਾ ਖਰੀਦੀ ਜਾਵੇ ਨਾ ਵੇਚੀ ਜਾਵੇ ਬੇਸਿਕਲੀ ਇਹ ਤਾਂ ਨੁਕਸਾਨ ਵੀ ਦੇਖਣ ਨੂੰ ਮਿਲੇ ਆ ਬਹੁਤ ਇਹਦਾ ਨੁਕਸਾਨ ਪੰਛੀਆਂ ਨੂੰ ਵੀ ਹੈਗਾ ਜੀ ਜਾਨਵਰਾਂ ਨੂੰ ਹੈਗਾ ਜਿਹੜੇ ਹਵਾ ਚੋੜਦੇ ਆ ਤੇ ਬਾਕੀ ਜਿਹੜੇ ਲੋਕਲ ਸਕੂਟਰ ਮੋਟਰਸਾਈਕਲ ਤੇ ਜਾਂਦੇ ਆ ਉਹਨਾਂ ਦੇ ਵੀ ਸੱਟ ਲੱਗਦੀ ਆ ਉਹਦੇ ਨਾਲ ਕੱਟ ਲੱਗਦੇ ਆ